ਕਹਿੰਦੇ ਕਿ ਜਿਸ ਘਰ ਜਨਾਨੀ ਅਕਲ ਵਾਲੀ ਹੋਵੇ, ਉਹ ਸੋਨਾ ਰੱਖਦੀ ਆ।
ਹਾਂ, ਤੁਹਾਡੇ
ਪਹਿਲੇ ਜਿਹੜੀਆਂ ਹੁੰਦੀਆਂ ਅਕਲ ਵਾਲੀਆਂ ਘਰ ਆਪਣੇ ਕੰਮ।
ਐਕਸ਼ਨ। ਅੱਜ ਪਤਾ ਕੀ ਲੱਭਿਆ?
ਕੀ ਲੱਭਿਆ?
ਡੈਡੀ ਦੀ
ਗਾਡਰ ਤੇ
ਭੇਤਾ। ਸਮੈਲ ਕਿੰਨੀ ਸੋਹਣੀ ਆਉਂਦੀ ਮਿੱਟੀ ਦੀ।
ਉੱਥੇ ਗਾਲਾ ਜਿਹਾ।
ਲਓ ਜੀ, ਮੈਂ ਹੁਣ ਲੈ ਕੇ ਚੱਲੀ ਆ ਮਿੱਟੀ ਉੱਪਰ। ਮਿੱਟੀ ਨਹੀਂ ਇਹ, ਉਹ ਆ ਜਿਹੜੇ ਚਿੱਟੀ ਚਿੱਟੀ ਜਿਹੀ ਹੁੰਦੀ ਆ, ਤਾਂ ਇਹਨੂੰ ਕੀ ਕਹਿੰਦੇ ਆ? ਡੈਡੀ, ਇਹਨੂੰ ਕੀ ਕਹਿੰਦੇ ਆ? ਕੋਠੇ ਤੇ ਆ ਗਏ ਸੀ। ਹੁਣ ਅਸੀਂ ਟੱਬ 'ਚ ਮਿੱਟੀ ਇੱਟਾਂ ਪਾ ਕੇ ਉਹਨਾਂ ਨੂੰ ਗਿੱਲੀਆਂ ਕਰਨੀਆਂ, ਫਿਰ ਰੰਗ ਕਰਨਾ ਆ ਟੱਬ। ਵੀ ਕੰਮ ਸਟਾਰਟ ਹੋ ਗਿਆ ਆ। ਇੰਨੇ ਅਸੀਂ ਪਾਲੇ ਆ, ਦੇਖੋ 13 ਪੈ ਗਏ ਹਨਾ, 13 ਪੈ ਗਏ ਆ। ਤੇ ਹੁਣ ਕੀ ਕਰਨਾ ਇਹਨਾਂ ਦੀ ਕਟਿੰਗ?
ਕਟਿੰਗ ਕਰਨੀ ਜਿਹੜੇ ਕੋਈ ਵੱਡੇ ਛੋਟੇ ਆ।
ਦੋਸਤੋ, ਮਿਸਤਰੀ ਮੁਸਰੇ ਆਣਾ ਮੰਗਾਇਆ ਕਰੋ, ਆਪੇ ਹੀ ਕਰ ਲਿਆ ਕਰੋ ਘਰੇ ਬੈਠ ਕੇ।
ਕਹਿੰਦੀ ਮਿਸਤਰੀ ਨਾ ਮੰਗਾਇਆ ਕਰੋ, ਆਪੇ ਕਰ ਲਿਆ ਕਰੋ। ਆ ਦਾਦੂ ਮਿਸਤਰੀ ਆ, ਅਸੀਂ ਮਿਸਤਰੀ ਲਿਆਂਦਾ ਹੀ ਆ ਬੰਦਾ।
ਮਿਸਤਰੀ
ਇਹ ਮਿਸਤਰੀ ਆ ਸਾਡਾ ਇਹ, ਪਤਾ
ਇੱਕ ਦਾਦੂ ਮੇਰੇ, ਇੱਕ ਪਾਪਾ ਮੇਰੇ ਕੋਲ।
ਪਾਪਾ ਤੁੱਕਾ ਲਾਉਣ ਨੂੰ ਆ। ਨਹੀਂ, ਇਹ ਵੀ ਮਿਸਤਰੀ ਹੀ ਪਹਿਲਾਂ ਵੀ। ਤੁਹਾਨੂੰ ਇੱਕ ਫਤਿਹ ਦੀ ਗੱਲ ਦੱਸ ਦਵਾਂ, 13 ਸਾਡੇ ਵਾਲੇ ਪੈ ਗਏ ਆ ਤੇ ਉਧਰਲੇ ਸਾਈਡ ਸਾਡੇ ਰਹਿ ਗਏ ਆ, ਕਿਉਂਕਿ ਸਾਡੇ ਤਾਂ ਰਹਿ ਗਏ ਆ ਕਿਉਂਕਿ ਇਹਨਾਂ ਦੇ ਜਿਹੜੇ ਥੋੜੇ ਲੰਬੇ ਲੰਬੇ ਆ ਨਾ, ਲੰਬਾਈ 'ਚ ਥੋੜੀ ਕਹਿੰਦੇ ਕਟਿੰਗ ਕਰਨੀ ਪੈਣੀ ਆ ਉਹਨਾਂ ਦੀ, ਇਸ ਕਰਕੇ।
ਆ ਤਿੰਨ ਹੀ ਆ ਛੋਟੇ ਮਾੜੇ ਮੋਟੇ, ਬਾਕੀ ਤਾਂ ਵੱਡੇ ਹੀ ਆ।
ਤੈਨੂੰ ਨੀਂਦ ਨਹੀਂ ਆਉਂਦੀ?
ਤੁਸੀਂ ਆਓ।
ਤੁਸੀਂ ਆਓ, ਮੈਂ ਕੰਮ ਨਹੀਂ ਕਰਾਉਣਾ।
ਤੁਸੀਂ ਕਹਿੰਦੇ ਬਸ ਕੰਮ।
ਕਿੱਦਾਂ ਬਸ? ਬਾਲੇ ਮੈਂ ਫੜਾ ਦਿੱਤੇ ਆ, ਹੁਣ ਮੇਰਾ ਹੋਰ ਵੀ ਕੰਮ ਹੈਗਾ। ਮੇਰਾ ਕੰਮ ਹੈਗਾ ਕੋਈ?
ਹਾਂ, ਹੀ ਆ ਲਿਆਉਣਾ ਜਿਹੜਾ ਬਾਹਰ ਬਾਕੀ ਮੈਂ ਬਾਲੇ ਫੜਾਈ ਜਾਣੇ।
ਨਹੀਂ,
ਚਲੋ ਫੇਰ ਕਰੋ ਦੁੱਧ ਗਰਮ ਕਰ ਮੇਰਾ, ਪੀਏ ਤਾਂ ਕਰੀਏ।
ਦੋ ਤਾਂ ਮੈਂ ਵੀ ਨਹੀਂ ਪੀਤਾ। ਉਹ ਤੁਹਾਡੀ ਡਿਊਟੀ ਹੁੰਦੀ ਉਹਦਾ।
ਨਹੀਂ, ਤੂੰ ਕਰਦਾ ਕਰ ਉਹਨੂੰ ਕਿੱਦਾਂ?
ਕਰ ਕਰ ਕੇ ਤੈਨੂੰ ਕੰਮ ਨੀ ਲੱਗਾ ਸੀ ਤੈਨੂੰ?
ਰੋਜ਼ ਕੌਣ ਕਰਦਾ? ਤੁਸੀਂ ਕਰਦੇ ਤੇ ਮੈਂ ਵੀ ਨਾਲ ਹੀ ਲੱਗੀ ਸੀ ਕੰਮ।
ਮੈਂ
ਡੈਡੀ ਕਹਿੰਦਾ,
ਚੱਲ ਚੱਲ, ਕਮਰਾ ਰੈਡੀ ਕਰਕੇ ਦਿਖਾ ਲੈਣਾ ਵੀ। ਇਹ ਦੇਖੋ ਜੀ, ਬਾਲੇ ਪੈ ਗਏ ਆ,
ਡੈਡੀ ਕਹਿੰਦੇ ਮੈਨੂੰ ਚਾਹ ਵੀ ਮਿਲੀ।
ਇੰਨੇ ਕੰਪਲੀਟ ਹੋ ਗਏ ਆ।
ਡੈਡੀ ਕਹਿੰਦੇ ਮੈਨੂੰ ਚਾਹ ਵੀ ਨਹੀਂ ਮਿਲੀ।
ਚਾਹ ਬਣਾ ਦੇ ਨਾਲੇ ਬਾਪੂ, ਨਾਲੇ ਦੁੱਧ ਗਰਮ ਕਰਦੇ ਨੇ। ਚਲੋ ਫਟਾਫਟ ਕਰ ਕੰਮ ਜਿਹੜਾ ਕਰਨੇ ਵਾਲਾ।
ਹੁਣ ਸਾਰੇ ਜਾਣੇ ਇਹਨਾਂ ਕਹਿਣ ਲੱਗ ਪਏ ਡੈਡੀ ਆਪਣੇ ਦੁੱਧ ਨਹੀਂ ਦਿੱਤਾ। ਡੈਡੀ ਸਾਡੀ ਰੇਸ਼ਾ ਕਰਕੇ ਦੁੱਧ ਨਹੀਂ ਪੀਂਦੇ। ਪਹਿਲੇ ਜਵਾਬ ਦੇ ਦੋ।
ਮੈਂ ਪੀਂਦਾ ਨਹੀਂ ਦੁੱਧ।
ਹਾਂ, ਸੁਣ ਲਿਆ ਨੀ?
ਮੈਂ ਕਹਿਣਾ ਕੰਮ ਕਰਾਈ ਜਾਂਦੇ, ਦੁੱਧ ਵੀ ਪਿਲਾ ਦੇ।
ਹਾਂ, ਹੁਣ ਬੈਡ ਕਮੈਂਟ ਕਰਨ ਵਾਲੇ ਸੋਚਿਓ।
ਨਹੀਂ, ਮੈਂ ਨਹੀਂ ਪੀਂਦਾ।
ਬਾਪੂ ਸਾਡਾ ਨੀ ਦੁੱਧ ਪੀਂਦਾ, ਰੇਸ਼ਾ ਬਣ ਜਾਂਦਾ ਤੇ ਇਸ ਕਰਕੇ।
ਹੁਣੇ ਹੁਣੇ ਟੇਬਲ ਸਾਫ਼ ਕੀਤਾ, ਹੁਣ ਫੇਰ ਵਾਲਾ ਕਰਦਾ।
ਇਹ ਅੱਗੇ ਨਹੀਂ ਖਾਂਦਾ।
ਉਹ ਉਦਾਂ ਹੀ
ਤੇ ਜੇ ਕਿਸੇ ਦੇ ਕੋਲ ਰੇਸ਼ੇ ਦਾ ਇਲਾਜ ਹੋਵੇ ਡਿਫਰੈਂਟ ਕੋਈ ਵਧੀਆ ਜਿਹੜਾ ਨਿਕਲ ਜੇ ਅੰਦਰੋਂ, ਤਾਂ ਸਾਨੂੰ ਦੱਸਿਓ ਜ਼ਰੂਰ ਕਮੈਂਟ ਬਾਕਸ ਵਿੱਚ।
ਬਹੁਤ ਪੁਰਾਣਾ ਰੇਸ਼ਾ ਸਾਡਾ ਨਿਕਲਿਆ।
ਮੈਂ ਚੈੱਕ ਕਰਾਉਣਾ ਪੈਣਾ ਮੈਨੂੰ।
ਕੂੜੇ ਕੂੜੇ ਗਈ ਯਾਨੀ ਕੂੜੀਆਂ ਲਿਆ ਲਿਆ ਕੇ ਖਾ ਲਈਆਂ, ਦੇਸੀ ਦਵਾਈ ਵੀ ਖਾ ਲਈ।
ਆਹ ਰੇ ਕਰਦੀ ਪਈ।
ਹੁਣ
ਥੱਲੇ ਦਿਖਾਉਂਦੀ।
ਚਲੋ ਬਣਾ ਲਿਓ ਚਾਹ।
ਹੋ ਗਿਆ ਜੀ 12:30।
ਆਊ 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 ਆਲਾ ਬਾਏ।
ਉੱਪਰ ਚਾੜਿਆ ਇਹਨਾਂ ਨੂੰ
ਕਬੂਤਰ ਦੇ
ਚਬੂਤਰੇ ਤੇ ਚਾੜਿਆ ਆ। ਡੈਡੀ ਥੱਲੇ ਬਾਲੇ ਫੜਾਉਂਦੇ ਆ, ਇਹ ਉੱਪਰ ਚੜੇ ਆ। ਜਦ ਦੇਖ ਲਓ 4 ਹੀ ਹੋਏ ਨਾ ਉਦੋਂ ਦੀ, ਕਿੰਨਾ ਟਾਈਮ ਲੱਗ ਗਿਆ। ਨੀਂਦ ਆਉਣ ਲੱਗ ਪਈ ਆ, ਮੈਂ ਤਾਂ ਹੁਣ ਸੋ ਜਾਣਾ ਆ, ਆਪੇ ਹੁਣ ਕਰੀ ਜਾਊਗੇ ਇਹ। ਠੀਕ ਆ, ਅੱਗੇ ਵੀ ਆਪੇ ਹੀ ਕਰਦੇ ਆਂ। ਤੁਸੀਂ ਕਿੱਥੋਂ ਥੱਲੇ ਆ ਗਏ?
ਕੱਟਣੇ ਨਹੀਂ ਉਹ, ਦੇਖੀ ਤਾਂ ਕੀ ਬਣਦਾ।
ਅਸੀਂ ਆਪ ਹੀ ਵੀ ਸਾਰਾ ਕੁਝ ਕਰਨ ਦੇ ਆ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਘਰ ਆਪਣੇ ਕੰਮ।
ਐਕਸ਼ਨ ਨੀ ਮਾਰਦੇ ਤੁਸੀਂ ਐਨਕਾਂ ਲਾ ਕੇ?
ਇੱਧਰ ਨੂੰ ਹੋ ਜਾ।
ਹੈ
ਐਕਸ਼ਨ।
ਐਕਸ਼ਨ ਮਾਰਦੇ ਐਨਕਾਂ ਲਾ ਕੇ।
ਚਲੋ
ਹੁਣ ਬਾਲਿਆਂ ਦੀ ਹੋਣ ਲੱਗੀ ਆ ਕਟਿੰਗ ਵਟਿੰਗ।
ਇੰਨੀ ਜੰਜਲ ਗਈ।
ਸਿੱਧਾ ਹੀ
ਚਲਿਆ ਉਹਦੇ ਪੱਖਾ।
ਹਲ ਹੈ। ਹੈਲੋ, ਗੁੱਡ ਮਾਰਨਿੰਗ ਸਾਰਿਆਂ ਨੂੰ। ਲੋ ਜੀ, ਆਪਾਂ ਕੋਠੇ ਤੇ ਆ ਗਏ ਸੀ। ਹੁਣ ਅਸੀਂ ਟੱਬ 'ਚ ਮਿੱਟੀ ਇੱਟਾਂ ਪਾ ਕੇ ਉਹਨਾਂ ਨੂੰ ਗਿੱਲੀਆਂ ਕਰਨੀਆਂ, ਫਿਰ ਰੰਗ ਕਰਨਾ ਹੈ ਟੱਬ ਨੂੰ। ਟੱਬ ਨੂੰ ਗਈਆਂ ਨੇ ਇੱਟਾਂ ਨੂੰ। ਹੁਣ ਉੱਪਰ ਆ ਗਏ ਹਾਂ ਅਸੀਂ। ਡੈਡੀ ਵੀ ਆ ਗਏ। ਪਾਣੀ ਲੈ ਕੇ ਆਵਾਂ? ਏਦਾਂ ਗਿੱਲੀਆਂ ਕਰਨੀਆਂ ਇੱਟਾਂ ਸਾਰੀਆਂ। ਇੱਕ ਬਾਲਟੀ ਲਿਆਵਾਂ ਵੇ?
ਲੈ ਲੈ, ਜਿੰਨਾ ਮਰਜ਼ੀ ਲਈ ਜਾ, ਇੱਟਾਂ ਨੇ ਪੀਣਾ ਨੀ।
ਹਨਾ, ਲੈ ਕੇ ਆਉਣੀ ਬਾਲਟੀ ਇੱਕ ਲੈ ਕੇ ਆਉਣੀ ਆ। ਹੁਣ ਮੈਂ ਪਾਣੀ ਲੈ ਕੇ ਆਉਣੀ ਥੱਲੇ। ਪਹਿਲਾਂ ਟੱਬ ਲੈ ਕੇ ਆਈ ਕਿੱਡਾ ਵੱਡਾ। ਹੁਣ ਇੱਕ ਬਾਲਟੀ ਪੂਰੀ ਲੈ ਕੇ ਆਉਣੀ ਪੈਣੀ ਪਾਣੀ ਦੀ, ਕਿਉਂਕਿ ਫਿਰ ਪਾਣੀ 'ਚ ਭੇ ਹੋਣੀ ਇੱਟਾਂ। ਲਓ ਜੀ, ਸਾਰੀਆਂ ਇੱਟਾਂ ਮੈਂ ਗਿੱਲੀਆਂ ਕਰਕੇ ਚਿਣ ਦਿੱਤੀਆਂ ਆ। ਪਾਣੀ ਇੰਨਾ ਕੁ ਰਹਿ ਗਿਆ। ਸਾਰੀਆਂ ਇੱਟਾਂ ਲੱਗ ਗਈ ਕੁਰਸੀ ਤੇ ਬਹਿ ਕੇ ਜਾਣੀਆਂ। ਗਰਮੋ ਗਰਮੀ ਹੋ ਗਈ ਮੈਂ। ਸਾਡੀ ਜੱਛੂ ਵੀ ਉੱਪਰ ਆਈ। ਜੱਛੂ, ਕੀ ਕਰਨਾ ਹੈ ਉੱਪਰ ਤੂੰ? ਤੂੰ ਕੋਈ ਦਿੱਤਾ ਵਾ
ਇੱਟਾਂ ਹੀ ਮਾਰ ਜਾਂਦੀ ਸਦਾਈਆਂ ਮਾਮਾ।
ਹਾਂ, ਦਾਦੀ ਵੀ ਚੀਕਾਂ ਮਾਰੀਆਂ ਨੇ। ਤੇ ਜਿਹੜੀ ਮੰਮੀ ਮੇਰੀ ਕਿੱਥੇ ਗਈ? ਆਹ ਦੇਖੋ, ਸਾਡੀ ਇੱਟਾਂ ਸਾਰੀਆਂ ਗਿੱਲੀਆਂ ਹੋ ਕੇ ਚਿਣ ਦਿੱਤੀਆਂ ਆ। ਇੱਧਰ ਘੋਲ ਬਣਾ ਲਿਆ, ਹੁਣ ਪਾਣੀ ਸੁੱਟਣਾ ਆ। ਇਹ ਹਾਲੇ ਤੱਕ ਆਏ ਨਹੀਂ, ਦੇਖ ਲਓ ਕਿੰਨਾ ਟਾਈਮ ਹੋ ਗਿਆ।
ਇੰਨਾ ਟਾਈਮ ਕਾਹਤੇ ਲਾਤਾ ਤੇ ਸਾਨੂੰ ਗਿਆ ਨੂੰ?
ਪਤਾ ਨਹੀਂ ਇੰਨਾ ਟਾਈਮ ਕਾਹਦਾ ਲਾਤਾ।
ਉਹਦੇ ਕਿਸ ਲੈਣ ਗਿਆ।
ਪੈਰਾਂ ਦਾ ਹਾਲ, ਮਿੱਟੀ ਨਾਲ ਭਰ ਗਈ ਸਾਰੀ ਇਹ। ਮਾਲ ਲੈ ਕੇ ਆ ਗਏ ਆ। ਕੀ ਲਿਆਂਦਾ ਹੈ?
ਇਹ ਲੜੀ ਜਾਂਦਾ ਹੁੰਦਾ।
ਚੂਨਾ
ਚੂਨਾ, ਹੋਰ ਕੀ ਆ? ਰੰਗ।
ਚੂਨਾ ਰੰਗ ਢੰਗ ਮੰਗ।
ਅੱਛਾ, ਕੋਠੇ ਤੇ ਇੱਟਾਂ ਸਾਰੀਆਂ ਗਿੱਲੀਆਂ ਕਰਕੇ ਆਈ ਕਿ ਰੰਗ ਤੁਹਾਡਾ ਘੱਟ ਲੱਗੂਗਾ। ਹੈਂ?
ਅੱਛਾ।
ਅੱਛਾ, ਇੰਨਾ ਟਾਈਮ ਕਾਹਦਾ ਲਾਇਆ?
ਹੈਂ?
ਇੰਨਾ ਟਾਈਮ ਲੱਗ ਗਿਆ ਹੈਂ? ਅੱਛਾ, ਸੌਦਾ ਲੈ ਕੇ ਆਂਦਾ, ਸੌਦਾ ਲੈ ਕੇ ਆਂਦਾ। ਆ ਆਇਆ ਸਮਾਨ, ਫਰੂਟੀਆਂ ਲੈ ਕੇ ਆਂਦੀਆਂ ਨੇ।
ਲਓ ਜੀ, ਮੈਂ ਹੁਣ ਲੈ ਕੇ ਚੱਲੀ ਆ ਮਿੱਟੀ ਉੱਪਰ। ਮਿੱਟੀ ਨਹੀਂ ਇਹ, ਉਹ ਆ ਜਿਹੜੇ ਚਿੱਟੀ ਚਿੱਟੀ ਜਿਹੀ ਹੁੰਦੀ ਆ, ਪਤਾ ਨੀ ਇਹਨੂੰ ਕੀ ਕਹਿੰਦੇ ਆ। ਡੈਡੀ, ਇਹਨੂੰ ਕੀ ਕਹਿੰਦੇ ਆ? ਹੈ ਡੈਡੀ, ਇਹਨੂੰ ਕੀ ਕਹਿੰਦੇ ਆ? ਨਹੀਂ, ਆਹ ਨੂੰ ਮਿੱਟੀ, ਇਹਨੂੰ ਆ ਇਹਨੂੰ ਚੂਨਾ, ਚੂਨਾ। ਚੱਲ ਚੂਨਾ ਆ ਗਿਆ ਸਾਡਾ। ਪਾਣੀ ਲੈਂਦਾ ਸੀ।
ਪਾਣੀ ਉਹਦਾ ਲਿਆ, ਮੈਂ ਲਾਹਾ ਚੱਕ ਲਿਆ।
ਇਹ ਹੈਗਾ ਇਹ ਰੰਗ, ਇਹ ਇੱਟਾਂ ਨੂੰ ਕਰਨਾ ਹੁਣ ਅਸੀਂ। ਮੈਂ ਪਾਣੀ ਦਾ ਬੰਦਾ ਕਰਨੀ ਆ, ਰੁਕ ਜਾ। ਚਿਣਕਣ ਹੀ ਲੱਗ। ਪਾਣੀ ਲਿਆਣਾ ਸੀ, ਉਹ ਚੋਚ ਪਾਉਣਾ ਨੀ ਰੰਗ ਚ। ਮੇਰਾ ਚੂਨਾ ਲੈ ਕੇ ਆਈ ਯਾਰ, ਤਾਂ ਬੋਰਾ ਚੱਕ ਕੇ।
ਲੈ ਆਉਣੇ ਆ ਵਿੱਚ ਲੈ ਕੇ।
ਆਹ ਦੇਖੋ ਜੀ ਰੰਗ ਘੋਲ ਆਹ ਦੇਖ ਲਓ, ਮੈਂ ਇੱਟਾਂ ਕਿੰਨੀਆਂ ਰੰਗੀਆਂ, ਉਹ ਗਿੱਲੀਆਂ ਕਰਕੇ ਸਾਰੀਆਂ ਚੁਣੀਆਂ।
ਲਓ ਜੀ,
ਆ ਇੱਟਾਂ ਦਾ ਹੀ ਬਣਾਇਆ ਲੱਗਦਾ ਮੈਨੂੰ ਤਾਂ।
ਲੱਗ ਪਈ Aman ਵੀ ਕਰਨ ਰੰਗ। ਪਤਾ ਨਹੀਂ ਕਾਹਦਾ ਬਣਿਆ। ਆ ਸਾਡੇ ਕੋਠੇ ਦੀ ਲੋਕੇਸ਼ਨ ਦੇਖੋ, ਉਫ, ਉਫ, ਉਫ। ਸਾਡਾ ਮਹੱਲਾ ਸਾਰਾ ਹੀ ਤੁਕ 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 ਤੁਕ।
ਲਾਲ ਪਾਸਾ ਰੰਗਣਾ ਡੈਡੀ ਕਹਿੰਦੇ ਆਹ ਆ ਲਾਲ
ਇਹ ਸਾਡੇ ਆਪਣੇ ਘਰ ਹੀ ਆ ਜੀ ਸਾਰੇ, ਜਿੰਨੇ ਵੀ ਆ ਸਾਡੇ ਚਾਚੇ ਤਾਏ ਹੀ ਆ। ਤੇਲਾ ਕਿੱਧਰਲੇ ਰੰਗ ਰੰਗਣੀ ਆ?
ਲਾਲ ਪਾਸਾ ਬਹੁਤ ਇੰਨਾ ਇੰਨਾ ਮੈਨੂੰ ਦੱਸ ਦੋ ਇੱਕ ਵਾਰੀ।
ਆਹੋ ਆਹੋ, ਵਿੱਚ ਏਦਾਂ ਰਹਿਣ ਨਾ ਦੇ, ਏਦਾਂ ਵਾਲਾ।
ਤੇ ਰੱਖਣੀ ਕਿੱਥੇ ਇਹ ਫੇ ਰੰਗ ਕੇ?
ਇੱਧਰ ਰੱਖੀ ਜਾ ਇੱਥੇ ਇੱਕ ਸਾਈਡ ਕਿਤੇ ਬਣਾ ਲਾ, ਚਾਹੇ ਉਹ ਲਾਈਨ 'ਚ ਬਣਾ ਲਾ ਇੱਟ ਦਾ। ਸਾਈਡ ਤੇ ਫੇਰੀ ਜਾ ਨਾ ਫਿਰ, ਜੇ ਫੇਰ ਨਹੀਂ ਆ।
ਫਿਰ ਜ਼ਿਆਦਾ ਲੱਗਣਾ ਸਾਡੇ ਘਰ ਦਾ।
ਏਦਾਂ ਕਰ, ਥੋੜਾ ਰੰਗ ਮੂੰਹ ਤੇ ਵੀ ਲਾ ਲਾ।
ਕਿਉਂ, ਕੀ ਗੱਲ?
ਰੰਗ ਲਾਲ ਵਧੀਆ ਲੱਗੂਗਾ ਪਾਇਆ।
ਇਹ ਜਿਹੜੀਆਂ ਮੂੰਹ ਰੰਗ ਦੀਆਂ ਕਿਤੇ ਇਹ ਤਾਂ ਨੀ ਲਾਲ ਰੰਗ ਲਾਉਂਦੀਆਂ।
ਅਦਰਕ ਢਿੰਡੀ ਭਿੰਡੀ ਲੋ। ਲਓ ਜੀ, ਆ ਰੰਗ ਹੁਣ ਆਪਾਂ ਇਹਦੇ ਮੂੰਹ ਤੇ ਵੀ ਲਾ ਦੇਣਾ ਥੋੜਾ ਥੋੜਾ ਜਿਹਾ। ਥੋੜਾ ਰੰਗ ਲਾਲ ਹੋ ਜੂ ਕਰੂਗਾ।
ਲਾਲ ਰੰਗ।
ਲਾਲੀ ਚਿਹਰੇ ਤੇ ਆਈ ਦੱਸਦੀ, ਦਿਲ ਕਿਸੇ ਗੱਭਰੂ ਤੇ ਆ ਗਿਆ। ਤੇ ਆਹ ਰੰਗ ਆ ਲਾਲ।
ਡੈਡੀ ਮੈਨੂੰ ਕਹਿੰਦਾ ਮੂੰਹ ਤੇ ਵੀ ਲਾ ਲਾ। ਨਾ ਮੂੰਹ ਤੇ ਲਾਉਣ ਵਾਲਾ ਹੈ, ਇੱਟਾਂ ਲਾਉਣ ਵਾਲਾ।
ਆਹ ਬਾਲੇ ਸੈੱਟ ਕਰ ਲਏ ਉਧਰ ਸਾਰੇ।
ਚੱਲ ਡੈਡੀ, ਦੁੱਧ ਪੀ ਜਾ ਕੇ, ਕੰਮ ਕਰਦੇ ਹਾਂ।
ਲਓ ਜੀ, ਸੀਮਿੰਟ ਰਲਾ ਹੋਣ ਲੱਗਾ।
ਕਰਤਾ ਆ ਬਾਬਾ ਜੀ ਦਾ ਨਾਮ ਲੈ ਕੇ, ਤੇ ਹੁਣ ਸੀਮੈਂਟ ਲੱਗਾ ਘੁਲਣਾ। ਥੱਲੇ ਰੇਤਾ ਰੂਤਾ ਲੈ ਆਂਦੀ ਸੀ ਦੇ ਲੋ। ਲਓ ਜੀ, ਕੰਮ ਚੱਲਣ ਦੇ ਜੋਰਾਂ ਸ਼ੋਰਾਂ ਨਾਲ। ਉਧਰ ਇੱਟਾਂ ਰੰਗ ਹੋਣ ਦੀਆਂ, ਇੱਧਰ ਘੋਲ ਬਣ ਗਿਆ ਆ। ਆ ਗਏ? ਆਏ ਨਹੀਂ।
ਉਹ ਥੱਲੇ ਹੀ ਫੋਨ ਮੰਗੀ ਜਾਂਦਾ।
ਮੇਰੇ ਤੋਂ ਮੰਗਦੇ। ਹੁਣ ਜਾਵਾਂ ਥੱਲੇ ਮੈਂ ਫੋਨ ਦੇਣਾ?
ਜਾਣੋ ਕੀ ਕਰਦੇ ਤੁਸੀਂ, ਕੀ ਨਹੀਂ ਕਰਦੇ, ਸਾਨੂੰ ਤਾਂ ਪਤਾ ਨਹੀਂ ਲੱਗਦੀ।
ਡੈਡੀ ਹਾਂ ਕਰਨ ਲੱਗੇ ਹੁਣ।
ਕੀ ਕਰਨ ਲੱਗਿਆ?
ਇਹ ਘੋਲਣੀ ਆ?
ਹੋਰ।
ਅੱਛਾ, ਸਹਿਤ ਮੰਗਦੇ ਹੋਣੇ ਆ। ਇਹ ਤਾਂ ਮੈਨੂੰ ਤਾਂ ਚੀਕਣ ਆਪਣਾ ਹੀ ਹੁਣੇ।
ਨਾ ਤੂੰ ਮੰਨਦਾ
ਹੁਣ ਤਾਂ ਬਾਜ ਆ ਜਾਣੀ ਆ ਚਾਰ ਉੱਪਰ ਨੂੰ।
ਕਰਨਾ ਤੋਤੇ ਨੂੰ ਖੜੇ।
ਅੱਛਾ, ਮੈਂ ਆਪਣਾ ਕੰਮ ਨਵੇੜਾ, ਮੈਂ ਇੱਟਾਂ ਦਾ। ਲਓ ਜੀ, ਇੱਟਾਂ ਰੰਗਣੀਆਂ ਸਟਾਰਟ ਹੋਣ ਲੱਗੀਆਂ ਹੁਣ। ਮੈਂ ਅੱਧਾ ਪ੍ਰੋਸੈਸ ਕਰ ਗਈ ਆ ਆਪਣਾ, ਅੱਧਾ ਪ੍ਰੋਸੈਸ ਮੇਰਾ ਹੁਣ ਰਹਿੰਦਾ ਆ। ਅੱਜ ਕੰਮ ਨਵੇੜ ਦੇਣਾ ਆ ਐਤਵਾਰ ਤੱਕ। ਲਓ ਜੀ, ਬਾਲੇ ਉੱਪਰ ਪਾਏ ਸੀ, ਫੇਰ ਲਾਉਣੇ ਪਏ। ਲਾਉਣੇ ਕਾਹਤੋਂ ਪਏ?
ਰੰਗ ਕਰਨ ਦਾ ਪ੍ਰੋਗਰਾਮ ਬਣ ਗਿਆ।
ਨਾ, ਕਿਉਂਕਿ ਰੰਗ ਕਰਨ ਦਾ ਪ੍ਰੋਗਰਾਮ ਬਣ ਗਿਆ। ਉੱਪਰ ਸਹੀ ਨਾਲ ਰੰਗ ਹੁੰਦਾ ਨਹੀਂ ਸੀ ਤੇ ਇਸ ਕਰਕੇ ਥੱਲੇ ਲਾ ਕੇ ਰੰਗ ਕਰਨਾ ਪਿਆ।
ਉਹ ਡਿੱਗਣ ਦਾ ਖਤਰਾ ਸੀਗਾ ਜੀ।
ਡਬਲ ਕੰਮ ਪੈ ਗਿਆ। ਚੱਲ ਕੋਈ ਨਹੀਂ। ਆ ਹੁਣ ਤੇ ਲਾ ਲਏ ਆ ਤੇ ਹੁਣ ਰੰਗ ਹੋਣ ਦੇ ਆ ਸਾਰਿਆਂ ਨੂੰ।
ਚਾਰ ਚਾਰ ਲਾਈ ਜਾਂਦੇ ਆ ਤੇ ਚਾਰਾਂ ਚਾਰਾਂ ਨੂੰ ਕਰੀ ਜਾਂਦੇ ਆ, ਰੱਖੀ ਜਾਂਦੇ ਉੱਤੇ।
2, 4, 5 ਰੱਖ ਦਿੱਤੇ, 4 ਥੱਲੇ ਲਾ ਲਏ ਆ।
9 26 ਵਾਲੇ ਆ।
26 ਨੂੰ ਆ ਨਾ, ਫੇਰ ਲਾ ਜਾਣਾ ਯਾਰ, 2 ਘੰਟੇ ਲਾ ਜਾਣੇ ਆਰਾਮ ਨਾਲ, ਹਨਾ? ਆਰਾਮ, ਹਾਂ, ਆਰਾਮ ਨਾਲ 2 ਘੰਟੇ ਲਾ ਜਾਣੇ ਸਾਡੇ।
ਚਾਰੇ ਪਾਸੇ ਕਰਨਾ ਪੈਂਦਾ ਨਾ ਰੰਗ।
ਵਾਹਿਗੁਰੂ। ਮੈਂ ਆਪਣਾ ਕੰਮ ਕਰਿਆ ਹੀ ਸੀ ਉੱਪਰੋਂ। ਮੇਰੇ ਥੋੜ੍ਹੀਆਂ ਜਿਹੀ ਇੱਟਾਂ ਰਹਿ ਗਈਆਂ ਆ, ਉਹ ਪਾਣੀ 'ਚ ਭਿਓ ਕੇ ਕਲਰ ਕਰਨ ਵਾਲੀਆਂ, ਉਹ ਮੈਂ ਕਰਾਂਗੀ ਹੁਣ ਜਾ ਕੇ, ਕਿਉਂਕਿ ਮੈਂ ਕਿਹਾ ਇਹਨਾਂ ਦਾ ਕੰਮ ਹੋ ਜਾਵੇ, ਸਾਰੇ ਜਣੇ ਇਕੱਠੇ ਜਦੋਂ ਹੋ ਗਏ ਕੋਠੇ ਤੇ ਫੇਰ ਹੀ ਮੈਂ ਜਾਊਂਗੀ, ਕਿਉਂਕਿ ਧੁੱਪ ਬਹੁਤ ਆ।
ਆ ਵੀ ਹੋ ਗਏ ਆ ਤਿੰਨ ਚਾਰ।
ਹਾਂ, 4 ਹੋ ਗਏ। ਅੱਛਾ ਵੀ ਹੋ ਗਏ ਆ, ਥੱਲੇ ਰਹਿੰਦੇ ਪਰ ਦੀ ਫੋਟੋ ਅਸੀਂ ਰਹਿਣ ਨਹੀਂ ਲੱਗੀ, ਇਦਾਂ ਹੀ ਹੋ ਗਈ ਖਰਾਬ, ਫੇਰ ਪਾੜ ਦਾਂਗੇ, ਹੋਰ ਕਰਨਾ।
ਥੱਲੇ ਇੱਦਾਂ ਕਰ ਦੇਣਾ।
ਲਓ ਜੀ, ਦੁਪਹਿਰ ਦੇ ਵੱਜ ਗਏ ਆ ਜੀ 2:30 ਤੇ ਬਾਲੇ ਅੱਧੇ ਰੰਗ ਹੋ ਗਏ, ਅੱਧੇ ਰਹਿ ਗਏ ਆ ਹੁਣ। ਬਸ ਇਹਨਾਂ ਨੂੰ ਰੰਗ ਕੇ ਫੇਰ ਅਸੀਂ ਇੱਟਾਂ ਰੱਖਣੀਆਂ ਸਟਾਰਟ ਕਰ ਦੇਣੀਆਂ ਆ। ਕਿੰਨਾ ਟਾਈਮ ਲੱਗੂ ਹੁਣ ਇਹਨਾਂ ਨੂੰ? ਅੱਧਾ ਘੰਟਾ ਲੱਗ ਜੂ?
ਹੋਰ ਅੱਧਾ ਘੰਟਾ ਲੱਗ ਜਾਣਾ।
ਹਾਂ, ਅੱਧਾ ਘੰਟਾ ਆਰਾਮ ਨਾਲ ਲੱਗ ਜਾਣਾ, ਮਤਲਬ ਕਿ ਅੱਜ 12-1 ਵੱਜ ਹੀ ਜਾਣਾ। ਲੋ ਜੀ, ਹੁਣ ਕੰਮ ਸਟਾਰਟ ਹੋ ਗਿਆ ਹੈ, ਉੱਪਰ ਟਾਇਲਾਂ ਲੱਗਣੀਆਂ ਸਟਾਰਟ ਹੋ ਗਈਆਂ ਆ। ਹੋਰ ਪਾਣੀ ਚੱਲ ਰਿਹਾ ਹੈ, ਮੋਟਰ ਸ਼ਰ ਸ਼ਰ ਬਾਲਟੀਆਂ ਭਰ ਲਈਆਂ। ਕੀ ਹੋ ਰਿਹਾ?
ਤਾਂ ਕੀ ਹੋ ਗਿਆ, ਗਿੱਲੇ ਹੋਏ ਕੱਪੜੇ ਖਰਾਬ ਹੋਣੇ ਆ।
ਡੈਡੀ ਨੂੰ ਭੇਜਤਾ। ਸਮੈਲ ਕਿੰਨੀ ਸੋਹਣੀ ਆਉਂਦੀ ਮਿੱਟੀ ਦੀ।
ਉੱਥੇ ਗਾਲਾ ਜਿਹਾ ਬਣਾ, ਪਾਣੀ ਇਕੱਠਾ ਕਰਨ।
ਕਈ ਨਾ ਮੰਨਾ ਉਹ।
ਇੱਥੇ ਫੜ ਪੈ
ਚਲ ਡੈਡੀ ਨੂੰ ਤੁਸੀਂ ਭੇਈ ਜਾਂਦੇ ਆ।
ਛੱਡ ਦੇ ਨੀਚੇ ਨੂੰ।
ਹਲੇ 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 ਲੱਗੇ ਸੀ ਡਿੱਗਣ ਹੁਣ।
ਬੜੀ ਚੀਕਣੀ ਮਿੱਟੀ ਆ।
ਬਹੁਤ ਸਮੈਲ ਦੇਖ ਸੋਹਣੀ ਆਉਂਦੀ। ਮੈਂ ਇੱਧਰ ਪੈਪ ਫੜ ਕੇ ਖੜੀ ਆ।
ਕੰਮ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਆ। ਇੱਧਰ ਨੂੰ।
ਥੱਲੇ ਨੂੰ ਕਰ ਲਾ, ਥੱਲੇ ਕਰ ਲਾ। ਚੱਕ ਲਿਆ। ਕਹਾਣੀ ਹੋ ਗਈ ਆ ਜੀ ਸਾਡੀ ਰੈਡੀ, ਕਹਾਣੀ ਬਣ ਰਹੀ ਆ ਬੜੇ ਚਿਰਾਂ ਬਾਅਦ। ਪੁਰਾਣੇ ਸਮੇਂ ਫਿਰ ਮੁੜ ਕੇ ਯਾਦ ਲੈ ਆਂਦੇ ਤੁਹਾਨੂੰ ਸਾਰਿਆਂ ਨੂੰ। ਤਰਾ ਘੁੰਮ ਰਹੀ ਆ,
ਸਾਡੀਆਂ ਆਪਣੀਆਂ ਕਹਾਣੀਆਂ ਬਣ ਗਈਆਂ।
ਦੇਖ ਨਾ ਜਾਈ, ਸਲਿੱਪ ਕਰਨ ਦੇ ਆ ਸਾਰਾ ਕੁਝ। ਕੌਣ ਕੌਣ ਕਹਾਣੀ ਬਣਾਉਂਦਾ ਰਿਹਾ, ਜਰੂਰ ਕਮੈਂਟ ਬਾਕਸ ਵਿੱਚ ਦੱਸਿਓ। ਤੇ ਧੁੱਪ ਬਹੁਤ ਜ਼ਿਆਦੇ ਆ, ਗਰਮੀ ਨਾਲ ਭਿੱਜੇ ਪਏ ਆ ਅਸੀਂ।
ਮਿੰਟ।
ਲਓ ਜੀ, ਛੱਤ ਸਾਡੀ ਰੈਡੀ ਹੋ ਚੁੱਕੀ ਆ।
ਮਿੰਟ ਬਾਅਦ ਆਉਂਦੀ ਆ, ਇੰਨੀ ਵਧੀਆ।
ਇੱਧਰ ਦੇਖੋ, ਇੱਧਰ
ਧੁੱਪ ਵਿੱਚ ਬੁਰਾ ਹਾਲ, ਰੰਗ ਵੀ ਕਾਲੇ ਹੋ ਜਾਣੇ।
ਸਾਡੇ ਰੰਗ ਕਾਲੇ ਹੋਏ ਨੇ। ਲਓ ਜੀ,
ਕਹਾਣੀ ਬਣ ਗਈ ਆ।
ਇੱਦਾਂ ਹੀ ਘੁੰਮਣਾ ਪੈਣਾ ਵਿੱਚ ਕਹਾਣੀ ਦੇ।
ਮੈਂ ਘੁੰਮਾਂ।
ਹੁਣ ਲਿਬੜਿਆ ਇੱਕ ਜਣਾ, ਰਹਿਣ ਦੇ। ਉਹ ਵੀ Aman ਕੁਮਾਰੀ ਕਰ ਰਹੀ ਆ ਜੀ ਇੱਟਾਂ ਨੂੰ ਰੰਗ, ਲਾਲ ਰੰਗ ਦੀਆਂ ਕਹਿੰਦੇ ਇੱਟਾਂ ਲਾਉਣੀਆਂ ਆ। ਤੇ ਸਾਡੀ ਜਿਹੜੀ ਛੱਤ ਆ ਉਹ ਹਾਫ ਕੰਪਲੀਟ ਹੋ ਗਈ ਆ ਪਰਮਾਤਮਾ ਦੀ ਕਿਰਪਾ ਨਾਲ, ਤੇ ਹਾਫ ਰਹਿ ਗਈ ਆ। ਹਜੇ ਤੱਕ ਇਹਦੇ ਬੜੇ ਪ੍ਰੋਸੈਸ ਆ ਜੀ ਬਾਲਿਆਂ ਦੇ। ਤੇ ਬਾਲੇ ਆਪਾਂ ਇਸ ਕਰਕੇ ਚੁਆਇਸ ਕੀਤੇ ਆ ਕਿ ਬਾਲੇ ਜਿਹੜੇ ਠੰਡੇ ਰਹਿੰਦੇ ਆ ਇੱਕ, ਤੇ ਜੇ ਆਪਾਂ ਲੈਂਟਰ ਪਾਉਂਦੇ ਤੇ ਫਿਰ ਸਾਨੂੰ ਏਸੀ ਦੀ ਆਪਸ਼ਨ ਵੀ ਚਾਹੀਦੀ ਸੀਗੀ, ਤੇ ਏਸੀ ਲਾਉਣਾ ਵੀ ਜ਼ਰੂਰੀ ਸੀਗਾ, ਬੱਚਿਆਂ ਨਾਲ ਔਖਾ ਹੋ ਜਾਂਦਾ ਫਿਰ। ਤੇ ਬਾਲਿਆਂ ਦੇ ਨਾਲ ਸਾਡਾ ਪੱਖੇ ਨਾਲ ਚੱਲ ਜਾਂਦਾ, ਠੰਡਾ ਰਹਿੰਦਾ ਕਮਰਾ ਇਹਨਾਂ। ਤੇ ਹੋਰ ਵੀ ਹੋਰ 5-6 ਸਾਲ ਤੱਕ ਮੈਨੂੰ ਲੱਗਦਾ ਲੋਕਾਂ ਨੇ ਬਾਲਿਆਂ ਤੇ ਹੀ ਆ ਜਾਣਾ ਆ, ਲੈਂਟਰ ਖਤਮ ਹੀ ਹੋ ਜਾਣੀ ਜਿਸ ਹਿਸਾਬ ਨਾਲ ਗਰਮੀ ਰਿਕਾਰਡ ਤੋੜ ਰਹੀ ਆ।
ਨਹੀਂ ਯਾਰ, ਕਈਆਂ ਦੇ ਤਾਂ ਲੈਂਟਰਾਂ ਵਿੱਚ ਏਸੀ ਵੀ ਨਹੀਂ ਕੰਮ ਕਰਦੇ।
ਉਹੀ ਹੌਲੀ ਹੌਲੀ ਸਾਰਿਆਂ ਨੇ ਬਾਲਿਆਂ ਤੇ ਆਉਣਾ ਮੁੜ ਕੇ,
ਬਾਲੇ ਸਹੀ ਆ।
ਕਿਉਂਕਿ ਲੈਂਟਰ ਤਪਦੇ ਬਹੁਤ ਆ, ਹਰੇਕ ਘਰ 'ਚ ਏਸੀ ਚਾਹੀਦਾ, ਤੇ ਉਹ ਏਸੀ ਲੱਗਣ ਦੇ ਨਾਲ ਜਿਹੜੀ ਹਵਾੜ ਜਿਹੜੀ ਉਹ ਬਾਹਰ ਹੀ ਆਉਣੀ ਆ, ਤੇ ਬਾਹਰ ਫਿਰ ਔਖਾ ਹੋ ਜਾਂਦਾ।
ਉਹ ਕਿੱਥੇ ਗਿਆ ਰੇਗ ਮਾਰਕ?
ਆਹ ਆਪਾਂ ਇੱਧਰ ਕਹਾਣੀ ਬਣਾ ਲਈ ਆ ਜੀ,
ਰੇਗ ਮਾਰਕ ਕਿੱਥੇ ਗਿਆ?
ਕਹਾਣੀ ਸਾਡੀ ਰੈਡੀ ਹੋ ਚੁੱਕੀ ਆ,
ਇੱਟਾਂ ਨੂੰ ਸਾਫ਼ ਕਰਨ ਵਾਲਾ ਕਿੱਥੇ ਗਿਆ?
ਤੇ ਕਹਾਣੀ ਮੈਂ ਕਰਨ ਦਿਆਂ ਆ, ਉਹਦੇ ਵਿੱਚੇ ਪਿਆ।
ਮੈਨੂੰ ਅੱਜ ਪਤਾ ਕੀ ਲੱਭਿਆ?
ਕੀ ਲੱਭਿਆ ਇਹਨੂੰ ਅੱਜ?
ਉਹਦੇ ਵਿੱਚ ਸੋਨਾ ਲੱਭੇ।
ਲੱਭਿਆ ਜੀ ਸਮਾਨ ਛੱਤ ਢੇੜਦਿਆਂ ਨੂੰ ਬਾਲੇ ਦੇ ਸਾਈਡ ਗਾਡਰ ਤੇ ਸੀ,
ਡੈਡੀ ਦੇ
ਗਾਡਰ ਤੇ ਸੀ,
ਗੱਡ ਦੇ ਉੱਪਰ ਡੈਡੀ ਮੁੰਦੀ ਵੀ ਲੱਭੀ ਇੱਕ ਸੋਨੇ ਦੀ। ਤੁਹਾਡੀ ਤਾਂ ਨੀ ਕਿਤੇ ਡੇਗੀ ਉਹਦੀ
ਕਿਤੇ ਪੁਰਾਣੇ ਬਜ਼ੁਰਗਾਂ ਰੱਖੀ ਹੋਣੀ ਮੈਨੂੰ ਲੱਗਦਾ।
ਹੈ।
ਮੁੰਦੀ ਲੱਭੀ ਆ, ਦੇਖਦੇ ਆ ਹੁਣ।
ਦਿਖਾਵਾਂ ਕਿਹੜੀ ਆ? ਹੈ ਕਿਹੜੀ ਦਿਖਾਵਾਂ ਕਿਹੜੀ ਆ? ਆ
ਦਿਖਾ ਲਈ ਸੀ ਮੁੰਦੀ, ਦਿਖਾ ਲਈ ਤੁਸੀਂ। ਆਹ ਲੱਭੀ ਜੀ ਮੁੰਦੀ ਇਹਨੂੰ।
ਮੇਰੀ ਆਪਣੀ ਡਿੱਗ ਗਈ, ਜਾ ਕੇ ਪਾ ਲਈ। ਮੈਂ ਕਿਹਾ ਮੈਨੂੰ ਸੋਨੇ ਮੁੰਦੀ ਲੱਭ ਗਈ।
ਅਸੀਂ ਕੋਸ਼ਿਸ਼ ਕਰਦੇ ਸੀ ਕਿ ਚਲੋ ਕਿਸੇ ਪੁਰਾਣੇ ਬੁੜਿਆਂ ਨੇ ਕੁਝ ਰੱਖਿਆ ਹੋਊਗਾ, ਲੱਭ ਜੂਗਾ, ਪਰ ਲੱਭਿਆ
ਸਾਨੂੰ ਕੁਝ ਵੀ ਨੀ ਲੱਭਿਆ। ਡੈਡੀ ਕੋਈ ਦੱਬ ਦੇ ਦੋ।
ਲੈ ਲੈ ਇੱਟਾਂ ਲਿਆ।
ਹੈਂ? ਡੈਡੀ ਕਹਿੰਦਾ ਇੱਟਾਂ ਲਿਆਓ।
ਪੁਰਾਣੇ ਬੁੜਿਆਂ ਨੇ ਕੁਝ ਰੱਖਿਆ ਨਹੀਂ ਹੈਗਾ। ਤਾਂ
ਕਹਿੰਦਾ ਰੱਖਿਆ ਹੁੰਦਾ ਮੈਂ ਖੁੰਨੀ ਖੁਸ਼ ਹੋਣਾ ਹੀ ਹੁਣ ਹੈ।
ਪੁਰਾਣੇ ਬੁੜਿਆਂ ਦੇ ਉਹਨਾਂ ਬੱਚੇ ਨੂੰ ਅਸੀਂ ਲੱਗਦੇ
ਨਹੀਂ, ਕਈਆਂ ਘਰਾਂ ਦੇ ਵਿੱਚ ਵੀ ਨਿਕਲਦਾ ਹੀ ਆ ਸੋਨਾ, ਕਈਆਂ ਨੂੰ ਸੋਨਾ ਲੱਭ ਜਾਂਦਾ।
ਕਈਆਂ ਘਰਾਂ ਦੇ ਏਦਾਂ ਹੁੰਦੀ।
ਉਹ ਤੇ ਉਹ ਉਹੀ ਮਸੀ ਲੱਗਦੇ ਇੱਟਾਂ ਹੀ ਮਸੀ ਲੱਗਦੀ। ਤੁਸੀਂ ਸੋਨਾ ਦੱਸਦੇ ਆ।
ਉਹ ਘਰ 'ਚ ਹੁੰਦਾ ਹੀ ਨਹੀਂ, ਘਰ ਦੀ ਜਨਾਨੀ ਅਕਲ ਵਾਲੀ ਹੋਵੇ।
ਉਹ ਦੱਬ ਦਿੰਦੀ।
ਉਹ ਗੜਛੀ ਉਹ ਜੋੜ ਲੈਂਦੀ ਸੀ ਗੜਛੀ, ਸੋਨਾ ਸਾਨਾ ਏਦਾਂ ਬਣਾ ਲੈਂਦੀਆਂ ਸੀਗੀਆਂ।
ਫਿਰ ਦੱਬ ਦੇਣਾ।
ਦੱਬਣਾ ਕਿਉਂ?
ਹਾਂ।
ਕੋਈ ਕੁੱਜੇ ਕਾਜਿਆਂ 'ਚ ਪਾ ਕੇ ਰੱਖ ਲੈਂਦੀਆਂ ਸੀ, ਆਲਿਆਂ ਉਲਿਆਂ 'ਚ ਏਦਾਂ ਵਿੱਚ ਮਿੱਟੀ ਦੀ ਹੁੰਦੀ ਸੀ ਕੰਧਾਂ।
ਡੈਡੀ ਹੁਣੀ ਕਹਿੰਦੇ ਕਿ ਜਿਸ ਘਰ ਜਨਾਨੀ ਅਕਲ ਵਾਲੀ ਹੋਵੇ ਉਹ ਸੋਨਾ ਰੱਖਦੀ ਆ।
ਹਾਂ, ਤੁਹਾਡੇ ਤੁਹਾਡੇ
ਤੇ ਪਹਿਲੇ ਜਿਹੜੀਆਂ ਹੁੰਦੀਆਂ ਅਕਲ ਵਾਲੀਆਂ,
ਨਹੀਂ, ਤੁਹਾਡੇ ਤੋਂ ਬਚਾਨੀ ਜਿਹੜੀ
ਜਿਹੜੀ ਜਨਾਨੀਆਂ ਅਕਲ ਵਾਲੀਆਂ ਹੋਣ ਉਹ ਸੋਨਾ ਰੱਖ ਲੈਂਦੀਆਂ ਸੀਗੀਆਂ।
ਹਾਂ, ਠੀਕ ਆ ਗੱਲ।
ਠੀਕ ਹੈ, ਠੀਕ ਹੈ।
ਤੇ ਇਸ ਕਰਕੇ ਸਾਨੂੰ ਸੋਨਾ ਲੱਭਿਆ ਨਹੀਂ, ਬਾਲੇ ਨੂੰ ਹੀ ਰੰਗ ਰੂੰਗ ਕਰ ਦਿੱਤਾ ਆ। ਤੇ ਹੋ ਗਿਆ ਸਾਰਾ ਕੁਝ ਕੰਪਲੀਟ। ਤੇ ਹੁਣ ਘਾਣਾ ਪਾ ਕੇ ਇਹਦੇ ਉੱਪਰ ਸੁੱਟਣਾ ਆ।
ਹੁਣ ਕਹਿਣਾ ਡੈਡੀ ਜਨਾਨੀ ਫਿਰ,
ਹਾਂ।
ਤੇ ਕਮਰਾ ਜਿਹੜਾ ਸਾਡਾ ਸ਼ਾਇਦ ਕੱਲ੍ਹ ਨੂੰ ਰੈਡੀ ਹੋਊਗਾ।
ਹੁਣ ਕਹਿਣਾ ਡੈਡੀ ਤੁਹਾਡੇ ਜਨਾਨੀ ਫਿਰ ਠੀਕ ਨਹੀਂ ਹੋਣੀ।
ਉਧਰ ਮਾਤਾ ਸਾਡੀ ਚਾਹ ਲੈ ਕੇ ਆ ਗਈ ਆ।
ਡੈਡੀ ਕਹਿੰਦੇ ਸਾਰਿਆਂ ਨੇ ਕਹਿਣਾ ਤੁਹਾਡੀ ਫਿਰ ਜਨਾਨੀ ਤੁਹਾਡੇ ਡੈਡੀ ਦੀ ਠੀਕ ਨਹੀਂ ਹੋਣੀ।
ਮਾਤਾ ਸਾਡੀ ਬਣੀ ਆ ਕਟਰੀਨਾ ਕੈਫ।
ਕਟਰੀਨਾ।
ਕਟਰੀਨਾ ਕੈਫ ਆ ਰਹੀ ਆ ਜੀ, ਦੇਖੀ ਤੇ ਲੈ ਕੇ ਸਲਿੱਪ ਨਾ ਕਰ ਜੀ।
ਸਮਾਈਲ।
ਕਟਰੀਨਾ ਕੈਫ ਆ ਰਹੀ ਆ, ਪਹੁੰਚ ਚੁੱਕੀ ਆ ਸਾਡੇ ਵਿਚਕਾਰ। ਲਓ ਜੀ, ਲੱਗ ਗਿਆ ਮੇਲਾ, ਭਰ ਗਿਆ ਮੇਲਾ। ਲਓ ਜੀ, ਆਪਣੇ ਹਸਬੈਂਡ ਨੂੰ ਚਾਹ ਦੇਣ ਆਈ ਆ, ਕਹਿੰਦੀ ਬਹੁਤ ਕੰਮ ਕੀਤਾ ਆ, ਪਿਆਰ ਬਹੁਤ ਇਹਨਾਂ ਦਾ ਆਪਸ ਵਿੱਚ। ਤੇ
ਡੈਡੀ।
ਸੋਨਾ ਬਹੁਤ ਬਣਾ ਕੇ ਰੱਖਿਆ।
ਸੋਨਾ ਗਹਿਣੇ ਬਹੁਤ ਰੱਖੇ ਆ ਬਣਾ ਕੇ। ਇਹ ਜੇ ਘਰ ਵਾਲੀ ਤੁਹਾਨੂੰ ਜੋੜੂ ਮਿਲ ਗਈ ਨਾ, ਬਾਪੂ ਸਾਡੇ ਨੂੰ ਘਰ ਵਾਲੀ ਜੋੜੂ ਮਿਲ ਗਈ।
ਇਹਨੇ ਬਹੁਤ ਰੱਖਿਆ ਬਣਾ।
ਸਾਰਾ ਘਰ ਬਣਾਤਾ, ਜੇ ਨਾ ਕਿਤੇ ਸਾਡੀ ਮਾਤਾ ਚੱਜ ਦੀ ਹੁੰਦੀ ਤਾਂ ਘਰ ਡੁੱਬ ਜਾਣਾ ਹੈਗਾ।
ਉਹ ਸਾਰੇ ਮੁਹੱਲੇ 'ਚ ਸਾਡਾ ਘਰ ਬਣਿਆ ਹੀ ਹੈ, ਮਾਤਾ ਨੇ ਬਣਾਇਆ ਹੀ।
ਹਾਂ, ਇਹ ਉਦੋਂ ਟੌਪ ਦੀ ਕੋਠੀ ਸੀ ਜਦੋਂ ਮਾਤਾ ਆਈ ਸੀ ਇੱਥੇ। ਦੇਖੋ ਟੌਪ ਆਇਆ ਨਾ, ਕਟਰੀਨਾ ਕੈਫ ਟੌਪ ਇਹ ਲੱਗਦਾ ਕਿ ਨਹੀਂ?
ਆ ਵੀ ਸਿਲਾਈ ਕੀਤਾ।
ਆਪ ਹੀ ਰੈਡੀ ਕਰਕੇ ਤਾਂ ਪਾ ਲਿਆ।
ਕੱਲ ਵੇਲਾ ਇਹ ਰੈਡੀ ਕੀਤਾ।
ਪਾਣੀ ਵੀ ਲੈ ਆਉਂਦੀ ਨਾਲ,
ਨਾ ਹੁਣ ਤੁਸੀਂ ਗੇੜੇ ਲਗਾਓ।
ਪਾਣੀ ਭੇਜ ਦੇ ਉੱਪਰ,
ਇਹ ਤੇ ਫੜਾਉਂਦੇ ਨਹੀਂ ਤਾਂ ਪਾਣੀ ਮੰਗੀ ਜਾਂਦੇ ਆ।
ਪਾਣੀ ਪਿਆਸ ਲੱਗਣੀ ਆ ਹੁਣ।
ਬੋਲਦਿਆਂ ਨੂੰ।
Aman ਵੀ ਲਿਬੜ ਗਈ ਆ ਪੂਰੀ ਤੇ ਆਪਾਂ ਵੀ ਲਿਬੜੇ ਪਏ ਆ ਘਾਣੇ ਵਿੱਚ।
ਮੈਨੂੰ ਜਗਾਈ ਜਾਂਦੇ ਇੱਟਾਂ।
ਤੇ ਚਲੋ ਠੀਕ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਇੱਥੇ ਬਲੌਗ ਦਾ ਕਰਦੇ ਆਂ ਐਂਡ। ਤੇ ਤੁਸੀਂ ਸਾਡੇ ਬਲੌਗ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਸਾਰੇ ਬਲੌਗਾਂ ਨੂੰ ਬਹੁਤ ਸਾਰਾ ਪਿਆਰ ਦਿੱਤਾ ਹੈ ਤੇ ਤੁਹਾਡਾ ਦਿਲੋਂ thanks ਕਰਦੇ ਆਂ। ਤੇ ਜਿਹੜਾ ਬਾਕੀ ਕੱਲ ਦਾ ਪ੍ਰੋਸੈਸ ਦੇਖਦੇ ਆਂ, ਕੱਲ ਨੂੰ ਸ਼ਾਇਦ ਰੂਮ ਸਾਡਾ ਰੈਡੀ ਹੋ ਹੀ ਜਾਵੇ।
ਫੇਰ ਤੁਹਾਡੇ ਰੂਮ ਰੂਮ ਕਰਾਂਗੇ।
ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ।
ਪਿਆਰਾ ਜਿਹਾ ਕਮੈਂਟ ਕਰੋ।
ਤੇ ਠੀਕ ਆ ਜੀ, ਬਾਏ ਬਾਏ, thank you. ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, bye bye, thank you.
Bye bye.
To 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 to.